ਇੱਕ ਦਿਨ ਇੱਕ ਆਯਾਲੀ ਜਿਹਦੇ ਕੋਲ 100 150 ਭੇਡਾਂ ਸਨ ਜੰਗਲੀ ਚਰੰਦਾ ਸੀ ਜੰਗਲ ਹੀ ਚ ਰਹਿੰਦਾ ਸੀ ਭੇਡਾਂ ਦਾ ਦੁੱਧ ਵੇਚ ਕੇ ਉਹਨਾਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀ ਰਾਤ ਨੂੰ ਵੀ ਜੰਗਲ ਹੀ ਚ ਰਹਿ ਜਾਣਾ ਹੈ ਬਸ ਕੰਡੇ ਨਾਲ ਦੀ ਇੱਕ ਵਾੜ ਜਿਹਾਂ ਬਣਾਈ ਹੋਈ ਸੀ ਚਾਰੋਂ ਪਾਸੇ ਜਿਹਦੇ ਚ ਭੇਡਾਂ ਨੂੰ ਵੜ ਲੈਂਦਾ ਸੀ ਔਰ ਉੱਥੇ ਹੀ ਵਾਰ ਸੌ ਜਾਂਦਾ ਸੀ ਇੱਕ ਦਿਨ ਖਿਆਲ ਆਇਆ ਸ਼ਹਿਰ ਤੇ ਦੇਖਾਂ ਕਦੀ ਗਿਆ ਨਹੀਂ ਸ਼ਹਿਰ ਦੇਖਣਾ ਬਹੁਤ ਵੱਧ ਗਿਆ ਵੱਡਾ ਹੋ ਗਿਆ ਪਰ ਬੇਡਾ ਨੂੰ ਕੱਲਾ ਛੱਡਣ ਨੂੰ ਵੀ ਜੀ ਨਾ ਕਰੇ ਤੋ ਬੇਡਾ ਨੂੰ ਵੀ ਨਾਲ ਲੈ ਗਿਆ ਸ਼ਹਿਰ ਦੇ ਅੰਦਰ ਜੈਸੇ ਦਾਖਲ ਹੋਇਆ ਤੋ ਪਹਿਲੇ ਇੱਕ ਇਬਾਦਤਗਾਹ ਪੈਂਦੀ ਸੀ ਉੱਥੇ ਇੱਕ ਵਾਈਸ ਭਾਉ ਕਥਾ ਕਰਨ ਵਾਲਾ ਰੱਬ ਦੀ ਗਣ ਕਰਨ ਵਾਲਾ ਲੋਕਾਂ ਨੂੰ ਸੁਣਾ ਰਿਹਾ ਸੀ ਖੁਦਾ ਜਿਹੜਾ ਹੈ ਲਾ ਮਕਾਨ ਹੈ ਲਾ ਸ਼ਰੀਕ ਹੈ ਲਾ ਮੈਦੂਦ ਹੈ ਇਹ ਖੜਾ ਹੋ ਕੇ ਸੁਣਨ ਲੱਗ ਪਿਆ ਲਾ ਮਕਾਨ ਉਹਦਾ ਕੋਈ ਨਿਸ਼ਚਿਤ ਥਾਂ ਨੂੰ ਯਾਦ ਕਰਦੇ ਨਹੀਂ ਕੋਈ ਇਸ ਆਯਾਲੀ ਨੇ ਸੁਣਿਆ ਪ੍ਰਮਾਤਮਾ ਦਾ ਕੋਈ ਘਰ ਥਾਂ ਠਿਕਾਣਾ ਨਹੀਂ ਹੈ ਸੀਮਤ ਜਿਉਂਦੀ ਸੋਚਣੀ ਸੀ ਵਿਚਾਰੇ ਦੀ ਲਾ ਮਕਾਨ ਲਾ ਸ਼ਰੀਰ ਉਹਦਾ ਕੋਈ ਸ਼ਰੀਰ ਨਹੀਂ ਹੈ ਹੱਸ ਪਿਆ ਇਹ ਆਯਾਲੀ ਪੇਡਾਂ ਨੂੰ ਵਾਪਸ ਲੈ ਆਉਥੇ ਕਿnde ਲੈ ਖੁਦਾ ਗੱਲ ਤੇ ਤੇਰੀ ਬੜੀ ਸੁਣਦੇ ਹੁੰਦੇ ਸੀ ਪਰ ਅਜ ਪਹਿਲੀ ਵਾਰ ਪਤਾ ਚੱਲੇ ਤੂੰ ਮੇਰੇ ਵਰ ਗਈ ਹੈ ਸਾਡਾ ਵੀ ਕੋਈ ਘਰਗਾਰਡ ਕੋਈ ਨਹੀਂ ਤੇਰਾ ਵੀ ਕੋਈ ਨਹੀਂ ਸਾਡਾ ਵੀ ਕੋਈ ਸ਼ਰੀਫ ਕੋਈ ਨਹੀਂ ਨਾ ਮਾਂ ਹੈ ਨਾ ਪਿਓ ਹੈ ਨਾ ਭਰਾ ਹੈ ਨਾ ਭੈਣ ਕੋਈ ਵੀ ਨਹੀਂ ਹੈ ਤੇਰਾ ਵੀ ਕੋਈ ਨਹੀਂ ਚਲੋ ਹੁਣ ਹੋਰ ਤੇ ਕਿਸੇ ਨਾਲ ਮੇਰੀ ਸਾਂਝ ਨਹੀਂ ਬਣਦੀ ਕਿਉਂ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਗੁਰੂ ਅੰਗਦ ਦੇਵ ਜੀ ਦਾ ਇੱਕ ਬੜਾ ਕੀਮਤੀ ਸ਼ਲੋਕ ਹੈ ਕਿਸ ਹੀ ਕੋਈ ਕੋਏ ਮਨ ਜਿ ਨਿਮਾਣੀ ਇੱਕ ਤੋਂ ਇੱਥੋਂ ਇਸ ਨੇ ਫਰਿਆਦ ਕੀਤੀ اے ਪ੍ਰਭੂ ਹੈ ਖੁਦਾ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਹੈ ਕਿਸੇ ਦਾ ਕੋਈ ਆਪਣਾ ਤੇ ਕੋਈ ਨਹੀਂ ਨਾ ਕੋਈ ਭੈਣ ਹੈ ਨਾ ਕੋਈ ਭਰਾ ਹੈ ਨਾ ਮਾਤਾ ਨਾ ਪਿਤਾ ਕੋਈ ਸੰਤਾਨ ਨਹੀਂ ਕੋਈ ਪਤਨੀ ਨਹੀਂ ਕੋਈ ਮਾਹ ਬਾਬ ਨਹੀਂ ਕੁਛ ਵੀ ਨਹੀਂ ਕਲੇ ਅੱਜ ਪਤਾ ਚੱਲਿਆ ਤੋ ਵੀ ਕੱਲਾ ਹੈ ਤੋ ਵੀ ਕੱਲਾ ਹੈ ਲਾਸ਼ ਰੇਕ ਹੈ ਇਹ ਕਹਿੰਦਾ ਮੇਰਾ ਮਨ ਬਹੁਤ ਖੁਸ਼ ਹੋਇਆ ਹੈ ਐ ਖੁਦਾ ਬਹੁਤ ਖੁਸ਼ ਹੋਇਆ ਅੱਜ ਪਹਿਲੀ ਦਫਾ ਪਤਾ ਚੱਲਿਆ ਤੋ ਮੇਰੀ ਦਾ ਮੇਰੀ ਤਰ ਹੈ ਪਤਾ ਵਾਪਸ ਆ ਕੇ ਉਸ ਨੇ ਕੀ ਕੀਤਾ ਸੰਦੇਹਾ ਹੋ ਚੁਕੀ ਸੀ ਪੇਡਾਂ ਦਾ ਦੁੱਧ ਚੋਇਆ ਗਰਮ ਕੀਤਾ ਬਾਜਰੇ ਦੇ ਦੋ ਪ੍ਰਸ਼ਾਦੇ ਬਣਾਏ ਤੇ ਲੈ ਕੇ ਬੈਠਾ ਕਹਿੰਦਾ ਖੁਦਾ ਸਾਡੇ ਕੋਲ ਤੇ 150 ਦੇ ਕਰੀਬ ਭੇਡਾਂ ਵੀ ਹਨ ਪਤਾ ਨਹੀਂ ਤੇਰੇ ਕੋਲ ਹਨ ਕਿ ਨਹੀਂ ਤੇ ਐ ਹੁਣ ਤੂੰ ਮੇਰੇ ਨਾਲ ਆ ਬੈਠ ਕੇ ਰੋਟੀ ਖਾ ਦੁੱਧ ਮੈਂ ਗਰਮ ਕੀਤਾ ਤੂੰ ਤੇ ਤੂੰ ਰਜ ਜਾਏਗਾ ਫਿਰ ਮੈਂ ਬਾਦ ਵਿੱਚ ਪੀਵਾਂਗਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੇ ਵਿੱਚ ਕੀ ਗੁਣ ਨੇ ਪਰ ਤੂੰ ਮੇਰੇ ਗੁਣ ਸੁਣ ਲੈ ਅੱਜ ਤੱਕ ਦੁਨੀਆ ਪਰਮਾਤਮਾ ਦੀ ਸਿਫਤaccompl ਸਲਾਹ ਕਰਦੀ ਰਹੀ ਉਹਦੇ ਗੁਣਾਂ ਨੂੰ ਸਾਹਮਣੇ ਰੱਖ ਕੇ ਰੂਹੇ ਜ਼ਮੀਨ ਦੇ ਚਿਕਸਤਾਂ ਦਾ ਪਹਿਲਾ ਭਗਤ ਹੋਇਆ ਜੋ ਆਪਣੇ ਗੁਣ ਰੱਖਦਾ ਪਿਆ ਕਹਿੰਦਾ ਖੁਦਾ ਮੈਨੂੰ ਇਹ ਤੇ ਨਹੀਂ ਪਤਾ ਤੇਰੀਆਂ ਕੀ ਖੂਬੀਆਂ ਨੇ ਪਰ ਮੇਰੀਆਂ ਖੂਬੀਆਂ ਸੁਣ ਲੈ ਤੇਨੂੰ ਕਦੀ ਤਾਪ ਚੜੇ ਨਾ ਤੇ ਮੈਨੂੰ ਜੜੀ ਬੂਟੀਆਂ ਦਾ ਵੀ ਥੋੜਾ ਜਿਹਾ ਗਿਆਨ ਹੈ ਮੈਨੂੰ ਆਪਣੇ ਪਿਓ ਤੋਂ ਮਿਲਿਆ ਸੀ ਜੋ ਗੁਜ਼ਰ ਗਿਆ ਉਹ ਜੜੀ ਬੂਟੀਆਂ ਤੋੜ ਕੇ ਘੋਟ ਕੇ ਮੈਂ ਤੈਨੂੰ ਪਿਲਾ ਦੇਵਾਂਗਾ ਤੇਰਾ ਤਾਪ ਲੈ ਜਾਏਗਾ ਹੇ ਖੁਦਾ ਇੱਕ ਹੋਰ ਵੀ ਖੂਬੀ ਹੈ ਮੈਨੂੰ ਮੇਰੇ ਕੋਲ ਤੇਰੇ ਕਪੜੇ ਪਾੜ ਜਾਣ ਨਾ ਮੇਰੇ ਕੋਲ ਸੋਈ ਧਾਗਾ ਵੀ ਹੈ ਮੈਂ ਰੱਖਿਆ ਹੋਇਆ ਫਿਰ ਕਪੜੇ ਸੀਦੇ ਆਗਾ ਫਿਰ ਹੋਰ ਵੀ ਸੁਣ ਲੈ ਖੁਦਾ ਕਿਦਰੇ ਤੇਰੀ ਜੁੱਤੀ ਪਾੜ ਜਾਏ ਨਾ ਮੈਨੂੰ ਉਹ ਵੀ ਗੰਡਣ ਦੀ ਜਾਤ ਆਉਂਦੀ ਹੈ ਤੂੰ ਆਹ ਤੇ ਸਹੀ ਮੈਂ ਤੇਰੀਆਂ ਜੁੱਤੀਆਂ ਗੰਡਾਂਗਾ ਮੈਂ ਤੇਰੇ ਪਾਟੇ ਹੋਏ ਕਪੜੇ ਸੀਹਾਂਗਾ اے ਖੁਦਾ ਤੂੰ ਆਹ ਤੇ ਸਹੀ ਜੇ ਕਿਦਰੇ ਤੈਨੂੰ ਥਕੇਵਾ ਹੋਵੇ ਤੇ ਮੈਨੂੰ ਮੁਠੀ ਚਾਪੀ ਕਰਨ ਦੀ ਵੀ ਬੜੀ ਵਧੀਆ ਜਾਤ ਆਉਂਦੀ ਹੈ ਮੈਂ ਤੇਰਾ ਥਕੇਮਾ ਲਾ ਦੇਵਾਂਗਾ ਤੇ ਕਿਧਰੇ ਤੈਨੂੰ ਤਾਪ ਚੜ ਜਾਏ ਤੇ ਮੈਂ ਤੇਰਾ ਤਾਪ ਵੀ ਛੇਤੀ ਲਾ ਦੇਵਾਂਗਾ حضرت موسی ਲੰਘਿਆ ਜਾ ਰਿਹਾ ਸੀ ਉਹਨੇ ਇਹ ਬੋਲ ਸੁਣੇ ਪਹਿਲੀ ਦਫਾ ਸੁਣੇ ਵੀ ਕੋਈ ਮਨੁੱਖ ਖੁਦਾ ਦੇ ਸਾਹਮਣੇ ਆਪਣੇ ਗੁਣਾ ਨੂੰ ਰੱਖ ਰਿਹਾ ਹੈ ਔਰ ਉਹ ਜੋ ਫਰਿਆਦ ਕਰ ਰਿਹਾ ਸੀ ਤਰਲੇ ਲਹਿ ਰਿਹਾ ਸੀ ਇਹਨੂੰ ਈਰਾਨ ਦੇ ਇੱਕ ਮਹਾਨ ਸੰਤ ਮੌਲਾਨਾ ਰੂਮ ਨੇ ਮਸਨ ਵੀਰ ਦੇ ਚ ਦਰਜ ਕੀਤਾ ਤੂ ਕੋ ਜਾਈ ਤਾ ਸ਼ਮਮਮ ਚਾਕਰੰਤ ਇਹ ਖੁਦਾ ਤੂ ਕਿਥੇ ਹੈ ਮੈਂ ਤੇਰੀ ਚਾਕਰੀ ਕਰਨੀ ਤੇਰੀ ਨੌਕਰੀ ਕਰਨੀ ਤੇਰੀ ਗੁਲਾਮੀ ਕਰਨੀ ਜੋ ਕੁਝ ਮੈਨੂੰ ਆਉਂਦਾ ਮੈਂ ਤੈਨੂੰ ਦੱਸ ਦਿੰਦਾ ਹੈ ਜਿਹੜੇ ਜਿਹੜੇ ਗੁਣ ਮੇਰੇ ਕੋਲ ਨੇ ਮੈਂ ਤੈਨੂੰ ਦੱਸ ਦਿੱਤੇ ਨੇ ਤੇਰੇ ਗੁਣਾਂ ਦਾ ਮੈਨੂੰ ਪਤਾ ਕੋਈ ਨਹੀਂ ਉਹ ਵਾਈਜ਼ ਕਹਿ ਰਿਹਾ ਸੀ ਤੂੰ ਲਾ ਸ਼ਰੀਕ ਹੈ ਤੂੰ ਆਪਾਂ ਵੀ ਲਾ ਸ਼ਰੀਕ ਹੈ ਸਾਡਾ ਕੋਈ ਸ਼ਰੀਕ ਨਹੀਂ ਉਹ ਵਾਈਜ਼ ਕਹਿ ਰਿਹਾ ਸੀ ਤੂੰ ਲਾ ਮਕਾਨ ਹੈ ਤੇਰਾ ਕੋਈ ਥਾਂ ਟਿਕਾਣਾ ਨਹੀਂ ਤੂੰ ਆਪਣਾ ਵੀ ਕੋਈ ਨਹੀਂ ਤੇ ਇਸ ਹਿਸਾਬ ਨਾਲ ਮੈਂ ਤੇਰੇ ਨਾਲ ਸਾਂਝ ਬਣਾਈ ਹੈ ਤੂੰ ਮੇਰੀਆਂ ਖੂਬੀਆਂ ਸੁਣ ਲੈ ਬਾਕੀ ਮੈਨੂੰ ਕੁਝ ਨਹੀਂ ਪਤਾ تو کو جائی تاشب ومم چا کرد مولانا روم نے لکھا اس طرح دی جد اس نے اچھی فریاد کی تو کو جائی تاشب مم چا کرد میں تیری چاکری کرنی ہے میں تیرا غلام بننا میں تیری سیوا کرنی ہے ਕੰਨ ਨੇ ਹਜ਼ਰਤ موسی ਨੂੰ ਕਰੋਧ ਚੜਿਆ ਉਹਨੇ ਦੋ ਥੱਪੜ ਖਿੱਚ ਕੇ ਉਸਨੇ ਮਾਰੇ ਖੁਦਾ ਨੂੰ ਤਾਪ ਚੜਦਾ ਤੂੰ ਦਵਾਈ ਘੋਟ ਕੇ ਪਿਲਾਏਗਾ ਉਹਦੇ ਕੱਪੜੇ 파ਟਦੇ ਨੇ ਤੂੰ ਸੀਦੇਗਾ ਉਹਦੀ ਜੁੱਤੀ 파ਟਦੀ ਹੈ ਮੌਰਖ ਤੇ ਨੂੰ ਇਤਨੀ ਵੀ ਸਮਝ ਨਹੀਂ ਖੁਦਾ ਕੀ ਹੈ ਉਹ ਤੇ ਵਿਆਪਕ ਸਥਾ ਇੱਕ ਮਹਾਨ ਸ਼ਕਤੀ ਹੈ ਨੂੰ ਕੱਖ ਨਹੀਂ ਸਮਝ ਫਿਰੇ ਸ਼ਬਦ ਨਾ ਬੋਲੇ ਚਲਾ ਗਿਆ ਕੋਹ ਤੂਰ ਤੇ ਰੋਣ ਲੱਗ ਪਿਆ ਆਇਆ ਲਈ ਕਹਿੰਦੇ ਸਾਰੇ ਜਹਾਨ ਦੇ ਵਿੱਚ ਇੱਕ ਤੋ ਹੀ ਤੇ ਸੀ ਉਹ ਵਾਇਜ਼ ਕਹਿੰਦਾ ਸੀ ਮੇਰੇ ਵਰਗਾ ਪਤਾ ਹੈ ਸੰਬੰਧ ਕਿੱਥੇ ਜੁੜਦਾ ਹੈ ਜਾਂ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਉਹ ਨਹੀਂ ਜੁੜੇਗਾ ਸੰਬੰਧ ਕਿਆ ਕੋਈ ਗੁਰੂ ਵਰਗਾ ਬਣੇ ਕਿ ਗੁਰੂ ਨੂੰ ਆਪਣੇ ਵਰਗਾ ਬਣਾਏ ਗੁਰੂ ਸਾਡੇ ਵਰਗਾ ਨਹੀਂ ਬਣੇਗਾ ਅਗਰ ਸਾਡੇ ਵਰਗਾ ਬਣ ਜਾਏ ਤਾਂ ਗੁਰੂ ਗੁਰੂ ਹੀ ਨਹੀਂ ਹੈ ਪ੍ਰਭੂ ਸਾਡੇ ਵਰਗਾ ਨਹੀਂ ਹੋ ਸਕਦਾ ਅਗਰ ਸਾਡੇ ਵਰਗਾ ਹੋ ਗਿਆ ਤਾਂ ਪ੍ਰਭੂ ਪ੍ਰਭੂ ਹੀ ਨਹੀਂ ਹੈ ਸਾਨੂੰ ਪ੍ਰਭੂ ਵਰਗਾ ਹੋਣਾ ਪਏਗਾ ਪਰਮਾਤਮਾ ਵਰਗਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਮਨੁੱਖ ਨੂੰ ਵਸੀਲਾ ਦਿੱਤਾ ਉਸ ਪਰਮਾਤਮਾ ਨੇ ਪਰਮਾਤਮਾ ਹੋਣ ਦਾ ਹਰ ਜਨ ਐਸਾ ਚਾਹੀਏ ਜੈਸਾ ਹਰੀ ਹੀ ਹੋਏ ਹਰੀ ਦਾ ਜਨ ਹਰੀ ਦਾ ਭਗਤ ਹਰੀ ਜੈਸਾ ਚਾਹੀਦਾ ਹੈ ਸੁਭਾਅ ਕਰਕੇ ਸੁਭਾਅ ਕਰਕੇ ਫਰਿਆਦ ਪਿਆ ਕਰਦਾ ਰੋਕੇ ਇਕ ਤੂੰ ਹੀ ਤੇ ਸੀ ਮੇਰੇ ਵਰਗਾ ਪਰ ਇਹ ਰਹਿਬਰ ਕਹਿੰਦਾ ਹੈ ਇਹ ਪੈਗੰਬਰ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਹੈ ਜ਼ਾਰੋ ਜ਼ਾਰ ਰੋਣ ਲੱਗ ਪਿਆ ਦੋ ਰੋਟੀਆਂ ਬਣਾਈਆਂ ਘੜੀਆਂ ਦੀ ਘੜੀਆਂ ਰਹਿ ਗਈਆਂ ਦੁੱਧ ਵੀ ਧਰੇ ਦਾ ਧਰਾ ਰਹਿ ਗਿਆ ਉਸਨੇ ਪੀਤਾ ਨਹੀਂ ਇਤਨੇ ਉਹਦੇ ਦਿਲ ਨੂੰ ਚੋਟ ਲੱਗੀ ਕੋ ਤੂਰ ਤੇ ਬੈਠਦੇ ਹੀ موسی ਹਮੇਸ਼ਾ ਜੁੜ ਜਾਂਦਾ ਸੀ ਇੱਕੋ ਹੀ ਦਫਾ ਨਾਮ ਦੌਰਾਂ ਦਾ ਸੀ ਤੇ ਜੁੜ ਜਾਂਦਾ ਸੀ ਅੱਜ ਨਹੀਂ ਜੁੜ ਰਿਹਾ ਰਾਤ ਨੂੰ ਲੰਗਰ ਨੂੰ ਆ ਗਈ कारे टूटदे टूटदे खिसकण लग पएना प्रभात उगडी लेकिन موسی ਦਾ ਮਨ ਨਹੀਂ ਜੁੜਿਆ ਫਰਿਆਦ ਕੀਤੀ موسی ਨੇ اے ਖੁਦਾ ਮੇਰੇ ਕੋਲ ਕੀ ਗਲਤੀ ਹੋਈ ਹੈ ਮੇਰੇ ਕੋਲ ਐਸੀ ਕੀ ਬੋਲ ਹੋ ਗਈ ਹੈ ਜੁੜਨਾ ਪਰਮਾਤਮਾ ਦੀ ਬਖਸ਼ਿਸ਼ ਹੈ ਮਨੁੱਖ ਦੀ ਆਪਣੀ ਮਿਹਨਤ ਨਹੀਂ ਜਪ ਕਰਨਾ ਮਨੁੱਖ ਦੀ ਮਿਹਨਤ ਹੈ ਜਦ ਸਮਾਧੀ ਬਣ ਜਾਏ ਰਸ ਬਣ ਜਾਏ ਆਨੰਦ ਬਣ ਜਾਏ ਤੇ ਉਹਦੀ ਰਹਿਮਤ ਹੈ ਮਨੁੱਖ ਦੀ ਮਿਹਨਤ ਨਹੀਂ ਹੈ ਇਸ ਚੱਕਰ 'ਚ ਨਾ ਪੈਣਾ ਰੋਟੀ ਕਮਾਣਾ ਰੋਟੀ ਪਕਾਣਾ ਰੋਟੀ ਖਾਣ ਤੱਕ ਹੀ ਮਨੁੱਖ ਸੀਮਤ ਹੈ ਖੌਨ ਤੇ ਪ੍ਰਮਾਤਮਾ ਨੇ ਬਣਾਣਾ ਹੈ ਕੋਈ ਅਸੀ ਥੋੜੀ ਬਣਾਣਾ ਉਹ ਸਾਡੇ ਹੱਥ 'ਚ ਰੱਖਿਆ ਹੀ ਨਹੀਂ ਉਸਨੇ ਖਾਦੇ ਭੋਜਨ ਦਾ ਖੌਨ ਨਾ ਬਣੇ ਤਾਂ ਫਿਰ ਅਸੀਂ ਹੋ ਸਕਦੇ ਗੁਰਦੁਆਰੇ ਆਣਾ ਸਦਸੰਗ ਕਰਨਾ ਬਾਣੀ ਜਪਣਾ ਵਹਿਗੁਰੂ ਮੰਤਰ ਜਪਣਾ ਇਬਾਦਤ ਕਰਨਾ ਮ੍ਰਿਤਵੇਲੇ ਉਠਣਾ ਤੇ ਮਨੁੱਖ ਨੇ ਕਰਨਾ ਪਰ ਕੋਈ ਸਮਾਦੀ ਲੀਨ ਹੋ ਜਾਏ ਤੇ ਉਦੀ ਬਖਸ਼ਿਸ਼ ਹੈ ਤੇ ਉਦੀ ਰਹਿਮਤ ਹੈ ਮਨੁੱਖ ਦੇ ਵਸ ਦੀ ਗੱਲ ਨਹੀਂ ਹੈ ਹੀ ਨਹੀਂ ਇਸ ਚੱਕਰ 'ਚ ਨਾ ਪੈਣਾ ਇਹ ਉਦੀ ਰਹਿਮਤ ਹੈ موسیਰ ਕਹਿੰਦਾ ਸੀ ਹੈ ਖੁਦਾ ਤੇਰੀ ਰਹਿਮਤ ਮੇਰੇ ਤੇ ਹਮੇਸ਼ਾ ਬਰਸਦੀ ਸੀ ਅੱਜ ਵੀ ਹੈ ਅੱਜ ਮੇਰਾ ਮਨ ਕਿਉਂ ਨਹੀਂ ਜੁੜਿਆ ਤੇਰੇ 'ਚ ਅਲਹாம் ਹੋਇਆ ਨਹੀਂ ਜੁੜ ਸਕੇਗਾ ਕਿਉਂ ਤੂੰ ਅੱਜ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਇੱਕ ਜੁੜੇ ਹੋਏ ਨੂੰ ਤੋੜ ਕੇ ਆਇਆ ਉਹ ਜਿਹੜਾ ਅਲਹாம் ਹੋਇਆ ਉਹਨੂੰ ਮੌਲਾਨਾ ਰੂਮ ਨੇ ਆਪਣੀ ਮਸਨਵੀ 'ਚ ਇੰਜ ਲਿਖਿਆ ਤੂੰ ਬਰਾਏ ਵਸਲ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਤੂੰ ਇਸ ਦੁਨੀਆਂ ਵਿੱਚ ਜੋੜਨ ਲਈ ਆਇਆ ਹੈ ਤੋੜਨ ਲਈ ਨਹੀਂ ਤੂੰ ਕਿ ਤੋੜ ਕੇ ਰੱਖ ਦਿੱਤਾ ਬਾਮੇਓ ਨਾ ਸਮਝ ਸੀ ਪਰ ਉਹਨੇ ਮੇਰੇ ਨਾਲ ਸੰਬੰਧ ਜੋੜ ਲਿਆ ਸੀ